ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਜੈ ਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਦੋਸਤੋ, ਮੈਂ ਜਗਦੀਪ ਸ਼ਰਮਾ, ਉੱਤਰੀ ਭਾਰਤ ਤੋਂ ਮੀਤ ਪ੍ਰਧਾਨ, ਸ਼੍ਰੀ ਹਿੰਦੂ ਤਖਤ ਭਾਰਤ ਕਾਲੀ ਮਾਤਾ ਮੰਦਿਰ ਪਟਿਆਲੇ ਤੋਂ, ਅਖਿਲ ਭਾਰਤੀ ਜਾਗਰਣ ਸੁਧਾਰ ਮੰਡਲ ਤੋਂ ਪੰਜਾਬ ਪ੍ਰਧਾਨ, ਆਪ ਜੀ ਨੂੰ ਪੂਰਜੋਰ ਅਪੀਲ ਕਰਦਾ, ਨਰਾਤਿਆਂ ਦੇ ਪਰਬ ਚੱਲ ਪਏ ਨੇ, ਅੱਸੂ ਦੇ ਨਰਾਤੇ ਆ ਚੁੱਕੇ ਨੇ ਔਰ ਸਾਡੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਘਰ ਘਰ ਰਾਮਾਇਣ ਹੋ ਰਹੀ ਆ। ਸ਼ਹਿਰਾਂ 'ਚ ਸਟੇਜਾਂ ਲਾ ਕੇ ਰਾਮਲੀਲਾ ਦਿਖਾਈ ਜਾ ਰਹੀ ਆ। ਰਾਮਲੀਲਾ ਕਮੇਟੀਆਂ ਨੂੰ ਇੱਕ ਵਾਰ ਫੇਰ ਅਸੀਂ ਦੁਬਾਰਾ ਅਪੀਲ ਕਰਦੇ ਹਾਂ, ਅਪੀਲ ਅਸੀਂ ਹਰ ਸਾਲ ਕਰਦੇ ਹਾਂ, ਇਸ ਸਾਲ ਫੇਰ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਟੇਜਾਂ ਦੇ ਉੱਪਰ ਪੂਰੀ ਮਰਿਆਦਾ ਦੇ ਨਾਲ, ਸਹੀ ਤਰੀਕੇ ਨਾਲ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਜੀ ਦਾ ਜੋ ਜੀਵਨ ਲੀਲਾ ਉਹ ਦਿਖਾਈ ਜਾਵੇ, ਤਾਂ ਜੋ ਸਾਡੇ ਪਰਿਵਾਰਾਂ ਨੂੰ, ਸਨਾਤਨੀ ਬੱਚਿਆਂ ਨੂੰ, ਨਵੀਂ ਜਨਰੇਸ਼ਨ ਨੂੰ ਮਰਿਆਦਾ ਪੁਰਸ਼ੋਤਮ ਸ਼੍ਰੀ ਭਗਵਾਨ ਰਾਮ ਜੀ ਦਾ ਜਨਮ ਬਾਰੇ ਸਹੀ ਗਿਆਨ ਮਿਲ ਸਕੇ। ਨਾ ਕਿ ਅਸੀਂ ਰਾਮਲੀਲਾ ਦੇ ਸਟੇਜ ਤੋਂ ਕੋਈ ਮਨੋਰੰਜਨ ਜਾਂ ਕੋਈ ਨਸ਼ਾ ਪ੍ਰਮੋਟ ਕਰੀਏ ਜਾਂ ਰਾਮਲੀਲਾ ਦੇ ਸਟੇਜ ਨੂੰ ਕੋਈ ਮਨੋਰੰਜਨ ਦੀ ਸਟੇਜ ਬਣਾ ਕੇ ਅਸੀਂ ਆਪਦਾ ਮਨੋਰੰਜਨ ਕਰਕੇ ਘਰ ਨੂੰ ਆ ਜਾਈਏ, ਜਿਹਦਾ ਸਾਡੇ ਤੇ ਸਮਾਜ ਤੇ ਬਹੁਤ ਹੀ ਗਲਤ ਪ੍ਰਭਾਵ ਪੈਂਦਾ। ਘਰ ਘਰ ਜਗਰਾਤੇ ਹੋ ਰਹੇ ਨੇ, ਘਰ ਘਰ ਜਾਗਰਣ ਹੋਣਗੇ ਸਨਾਤਨੀ ਪਰਿਵਾਰਾਂ ਦੇ ਵਿੱਚ, ਮੰਦਰਾਂ ਦੇ ਵਿੱਚ, ਹਰ ਸਨਾਤਨੀ ਜਗ੍ਹਾ ਦੇ ਉੱਪਰ। ਉੱਥੇ ਸਾਡੀ ਅਪੀਲ ਆ, ਭਗਵਾਨ ਦੇਵੀ ਦੇਵਤਿਆਂ ਦਾ ਕੋਈ ਵੀ ਸਰੂਪ ਇਨਸਾਨ ਨੂੰ ਇਨਸਾਨ ਬਾਣਾ ਪਵਾ ਕੇ ਭਗਵਾਨ ਦਾ ਨਿਰਾਦਰ ਨਾ ਕੀਤਾ ਜਾਵੇ। ਸ਼੍ਰੀ ਹਿੰਦੂ ਤਖਤ ਭਾਰਤ ਵੱਲੋਂ ਝਾਕੀਆਂ ਤੇ ਪੂਰਨ ਪਾਬੰਦੀ ਆ, ਪੂਰਨ ਰੋਕ ਆ, ਕਿਉਂਕਿ ਝਾਕੀਆਂ ਦਿਖਾਉਣ ਨਾਲ ਸਾਡਾ ਜੋ ਧਾਰਮਿਕ ਪ੍ਰੋਗਰਾਮ ਹੁੰਦਾ ਉਹ ਇੱਕ ਮਨੋਰੰਜਨ ਦਾ ਪ੍ਰੋਗਰਾਮ ਬਣ ਕੇ ਰਹਿ ਜਾਂਦਾ। ਚਾਹੇ ਉੱਥੇ ਅਸੀਂ ਕੋਈ ਸਮਾਜਿਕ ਝਾਕੀ ਦਿਖਾਉਂਦੇ ਹਾਂ, ਚਾਹੇ ਕੋਈ ਧਰਮ ਨਾਲ ਜੁੜੀ ਹੋਈ ਝਾਕੀ ਦਿਖਾਉਂਦੇ ਹਾਂ। ਭਗਵਾਨ ਦਾ ਬਾਣਾ ਪਾਉਣਾ ਤਾਂ ਵੈਸੇ ਹੀ ਗੈਰ ਮਰਿਆਦਤ ਆ। ਸਾਡੀ ਕੋਈ ਔਕਾਤ ਨਹੀਂ ਵੀ ਅਸੀਂ ਭਗਵਾਨ ਦਾ ਬਾਣਾ ਪਾ ਕੇ ਉਹਨਾਂ ਦੀ ਬਰਾਬਰੀ ਕਰ ਸਕਾਂਗੇ। ਸੋ ਸ਼੍ਰੀ ਹਿੰਦੂ ਤਖਤ ਵੱਲੋਂ, ਭਾਰਤ ਵੱਲੋਂ ਔਰ ਅਖਿਲ ਭਾਰਤੀ ਜਾਗਰਣ ਸੁਧਾਰ ਮੰਡਲ ਵੱਲੋਂ ਅਸੀਂ ਪੂਰਜੋਰ ਅਪੀਲ ਕਰਦੇ ਹਾਂ ਵੀ ਇਹਨਾਂ ਚੀਜ਼ਾਂ ਦਾ ਪੂਰਾ ਧਿਆਨ ਰੱਖਿਆ ਜਾਵੇ, ਤਾਂ ਜੋ ਸਨਾਤਨ ਧਰਮ ਦੀ ਮਰਿਆਦਾ ਬਣੀ ਰਹੇ, ਧਰਮ ਕਿਸੇ ਵੀ ਪੁਆਇੰਟ ਤੇ ਹੱਸੋਹੀਣ ਨਾ ਬਣੇ।
ਜੋ ਵੀ ਕਿਤੋਂ ਸਾਨੂੰ ਕੋਈ ਕੰਪਲੇਂਟ ਆਊ, ਕੋਈ ਬੰਦਾ ਮਰਿਆਦਾ ਤੋਂ ਬਾਹਰ ਚੱਲ ਕੇ ਇਹ ਪਰਬ ਕਰੂਗਾ, ਸ਼੍ਰੀ ਹਿੰਦੂ ਤਖਤ ਉਹਦੇ ਕਾਨੂੰਨੀ ਕਾਰਵਾਈ ਕਰਾਉਣ ਦਾ ਵਚਨਬੱਧ ਆ। ਅਸੀਂ ਕਾਨੂੰਨੀ ਕਾਰਵਾਈ ਕਰਾਏ ਬਿਨਾਂ ਪਿੱਛੇ ਨਹੀਂ ਹਟਾਂਗੇ। ਮੇਰੇ ਨਾਲ ਸਾਡੇ ਪੰਜਾਬ ਦੇ ਪ੍ਰਚਾਰਕ ਰਾਜੀਵ ਸ਼ਰਮਾ ਜੀ ਨੇ, ਜੋ ਇੱਕ ਬਹੁਤ ਹੀ ਸੁਲਝੇ ਹੋਏ ਇਨਸਾਨ ਨੇ। ਜਗ੍ਹਾ ਜਗ੍ਹਾ ਤੇ ਸਾਨੂੰ ਹਰ ਮੌਕੇ, ਹਰ ਸਮੇਂ ਧਰਮ ਬਾਰੇ ਜੋ ਵੀ ਕੋਈ ਗਿਆਨ ਆ, ਸਾਨੂੰ ਉਹਨਾਂ ਤੋਂ ਮਿਲਦਾ ਰਹਿੰਦਾ। ਮੈਂ ਪੁਰਜ਼ੋਰ ਫੇਰ ਅਪੀਲ ਕਰਦਾ ਆਪਣੇ ਸਨਾਤਨੀ ਪਰਿਵਾਰਾਂ ਨੂੰ, ਸਨਾਤਨੀ ਬੱਚਿਆਂ ਨੂੰ, ਆਪਣੇ ਭੈਣ ਭਰਾਵਾਂ ਨੂੰ, ਸਾਡੀਆਂ ਮੰਦਰ ਕਮੇਟੀਆਂ ਨੂੰ, ਸੰਸਥਾਵਾਂ ਨੂੰ, ਹਰੇਕ ਪਰਬ ਦੇ ਵਿੱਚ, ਹਰੇਕ ਪ੍ਰੋਗਰਾਮ ਦੇ ਵਿੱਚ ਧਰਮ ਦੀ ਪੂਰੀ ਮਰਿਆਦਾ ਬਣਾ ਕੇ ਰੱਖਿਆ ਕਰੋ। ਸ਼ਾਸਤਰਾਂ ਦੇ, ਵੇਦਾਂ ਦੇ ਅਨੁਸਾਰ ਧਰਮ ਦਾ ਪ੍ਰੋਗਰਾਮ ਕਰੋ, ਨਾ ਕਿ ਆਪਦੀਆਂ ਮਨ ਮਰਜ਼ੀਆਂ ਦੇ ਨਾਲ ਆਪਦੇ ਆਪ ਨੂੰ ਸਹੀ ਲੱਗਿਆ ਹੋਇਆ ਪ੍ਰੋਗਰਾਮ ਅਸੀਂ ਨਾ ਕਰੀਏ, ਜਿਹਦੇ ਨਾਲ ਸਾਡੀ ਮਰਿਆਦਾ ਦੀ ਉਲੰਘਣਾ ਹੁੰਦੀ ਹੈ। ਇੰਨੇ ਕੁ ਬੇਨਤੀਆਂ ਨਾਲ ਆਪ ਸਭ ਜੀ ਨੂੰ ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।